ਇਹ ਹੈ ਜੀ ਬੀੜ ਸਿੱਖਾਂ ਵਾਲਾ, ਜਿਹੜਾ ਕਿ Baba kala mehar sandhu ji ਦੀ ਜਗ੍ਹਾ ਏ। ਇਹ ਕੋਟਕਪੂਰਾ ਦੇ ਨਜ਼ਦੀਕ ਆ। ਇੱਥੇ ਜ਼ਿਆਦਾਤਰ ਸੰਧੂ ਗੋਤ ਵਾਲੇ ਆ ਕੇ ਪਹਿਲਾਂ ਇੱਥੇ ਮਿੱਟੀ ਕੱਢਦੇ ਆ, ਉਸ ਤੋਂ ਬਾਅਦ ਅੰਦਰ ਦਰਸ਼ਨ ਲਈ ਜਾਂਦੇ ਆ। ਆਜੋ ਆਪਾਂ ਵੀ ਚੱਲਦੇ ਹਾਂ ਅੱਜ ਅੰਦਰ, ਤੇ ਕਿਉਂਕਿ ਇਹਦੇ ਬਾਰੇ ਮੈਂ ਬਹੁਤ ਸੁਣਿਆ, ਕਾਫੀ ਵਾਰੀ ਮੈਂ ਆ ਵੀ ਚੁੱਕੀ ਹਾਂ। ਇੱਥੇ ਆਪਾਂ ਦੇਖਦੇ ਹਾਂ ਬਾਬਾ ਜੀ ਦਾ ਸਟੈਚੂ ਬਹੁਤ ਜ਼ਿਆਦਾ ਸੋਹਣਾ। ਇਹ ਹੁਣੇ ਥੋੜ੍ਹਾ ਟਾਈਮ ਪਹਿਲਾਂ ਹੀ ਮੈਨੂੰ ਲੱਗਦਾ ਬਣਿਆ ਹੈ। ਆਪਾਂ ਜਾਂਦੇ ਹਾਂ ਅੰਦਰ ਦਰਸ਼ਨ ਲਈ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕੌਣ ਕੌਣ ਇੱਥੇ ਆਇਆ ਤਾਂ ਕਿਹਨੂੰ ਇਹਦੇ ਬਾਰੇ ਪਤਾ ਹੈ, ਕਿਉਂਕਿ ਜ਼ਿਆਦਾਤਰ ਸੰਧੂ ਗੋਤ ਵਾਲੇ ਆਉਂਦੇ ਆ, ਪਰ ਇੱਥੇ ਸਾਰੇ ਆ ਸਕਦੇ ਆ। ਇਹ ਬੈਠੀ ਆ ਜੀ ਸੰਗਤ ਜਿਹੜੀ ਕਿ ਪ੍ਰਸ਼ਾਦਾ ਛਕ ਰਹੀ ਹੈ। ਆਜੋ ਆਪਾਂ ਚੱਲਦੇ ਹਾਂ ਹੁਣ ਅੰਦਰ, ਕਿਉਂਕਿ ਇੱਥੇ ਜੋ ਵੀ ਦਿਲੋਂ ਅਰਦਾਸ ਕਰਦਾ ਹੈਗਾ ਉਹਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਮੈਂ ਇੱਥੇ ਸੁਣਿਆ ਇੱਥੇ ਬਹੁਤ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਤਾਂ ਇੱਥੇ ਅੰਦਰ ਇਹ ਬਾਬਾ ਧੰਨ ਧੰਨ Baba kala mehar sandhu ji ਆ। ਇੱਥੇ ਇਹਨਾਂ ਦੇ ਨਾਮ ਦੀ ਦਾਰੂ ਚੜ੍ਹਾਈ ਜਾਂਦੀ ਆ, ਜਿਨ੍ਹਾਂ ਜਿਨ੍ਹਾਂ ਦੀ ਸੁੱਖ ਪੂਰੀ ਹੁੰਦੀ ਆ ਇੱਥੇ ਦਾਰੂ ਚੜ੍ਹਾਈ ਜਾਂਦੀ ਆ। ਬਹੁਤ ਸਾਰਿਆਂ ਦੀ ਮਾਨਤਾ ਇੱਥੇ ਸੰਧੂ ਗੋਤ ਵਾਲੇ ਜ਼ਿਆਦਾਤਰ ਨਵੇਂ ਜਦੋਂ ਵਿਆਹ ਹੁੰਦਾ ਉਹਨਾਂ ਦਾ ਆਉਂਦੇ ਆ, ਇੱਥੇ ਜਾ ਸ਼ਰਾਬ ਚੜ੍ਹਾਉਂਦੇ ਆ। ਤਾਂ ਇੱਥੇ ਮੇਲਾ ਵੀ ਲੱਗਦਾ, ਮੜਾਣੇ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਹੈਗਾ।
ਅਸੀਂ ਅੱਜ ਆ ਚੁੱਕੇ ਹਾਂ ਬੀੜ ਸਿੱਖਾਂ ਵਾਲਾ, ਜਿਹੜਾ ਕਿ Baba kala mehar ji ਦੀ ਜਗ੍ਹਾ।
ਸਤਿ ਸ਼੍ਰੀ ਅਕਾਲ ਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਹਾਂਜੀ, ਪੁੱਛੋ ਸਵਾਲ ਜੀ।
ਮਤਲਬ ਕਿ ਇਹਦਾ ਇਤਿਹਾਸ ਕੀ ਆ, ਕਿ ਕਿੱਦਾਂ ਮਾਨਤਾ, ਕਿਉਂਕਿ ਜ਼ਿਆਦਾਤਰ ਦੇਖਿਆ ਕਿ ਦਾਰੂ ਇੱਥੇ ਚੜ੍ਹਦੀ ਆ, ਕੀ ਇਹਦੀ ਮਾਨਤਾ ਕਿ ਸੰਧੂ ਗੋਤ ਵਾਲੇ ਜ਼ਿਆਦਾ ਇੱਥੇ ਆਉਂਦੇ ਆ, ਕਿੱਦਾਂ ਮਤਲਬ ਸਾਰੀ ਇਹਦੀ?
ਇਹ ਜੀ ਸਾਡੇ ਪਿਛੋਕੜ ਜੋ ਹੈਗਾ ਪਾਕਿਸਤਾਨ ਤੋਂ ਹੈ ਜੀ।
ਅੱਛਾ ਜੀ।
ਬਾਬਾ ਕਾਲਾ ਮਹਿਰ ਜੀ ਦੇ ਪਿਤਾ ਜੀ ਦੇ ਚਾਰ ਵਿਆਹ ਸੀ।
ਠੀਕ ਹੈ ਜੀ।
ਉਹਨਾਂ ਚਾਰਾਂ ਪਤਨੀਆਂ ਚੋਂ ਬਾਬਾ ਜੀ ਹੋਏ ਸੀ।
ਜੀ।
ਉਹ ਵੀ ਸਾਡੇ ਮਰਾਸੀ ਖਾਨਦਾਨ ਦੀ ਸੇਵਾ ਕਰਦੇ ਹੁੰਦੇ ਸੀ, ਬਾਬੇ ਪੰਜਾਂ ਪੀਰਾਂ ਦੀ।
ਠੀਕ ਹੈ ਜੀ।
ਉਹਨਾਂ ਦੇ ਹੁਕਮਾਂ ਮੁਤਾਬਕ ਬਾਬਾ ਜੀ ਦੀ ਜੀ ਜਨਮ ਹੋਇਆ ਅਤੇ ਉਦੋਂ ਬਾਬਾ ਜੀ ਦਾ ਨਾਮ ਰੱਖਿਆ ਗਿਆ ਕਾਲਾ।
ਜੀ।
ਬਾਬਾ ਜੀ ਦੀ ਪਰ ਉਪਕਾਰ ਕਿਰਪਾ ਸੀ ਪੰਜਾਂ ਪੀਰਾਂ ਦੀ ਅਤੇ ਉਹਨਾਂ ਸਦਕਾ ਬਾਬਾ ਜੀ ਦਾ ਨਾਮ ਹੋਇਆ। ਫਿਰ ਉਹ ਬਾਬਾ ਜੀ ਕੋਲ ਅਸਰ ਝੋਟੀ ਸੀ ਜਿਹੜੀ ਕਿ ਆਪਣੇ ਭੱਟੀਆਂ ਨੇ ਉਹਨਾਂ ਤੋਂ ਲੈ ਲਈ ਸੀ।
ਹੂੰ। ਠੀਕ ਹੈ।
ਬਾਈ ਮਿਸਟੇਕ ਜਿੱਦਾਂ ਵੀ ਉਹਨਾਂ ਨੂੰ ਹੈ ਨਾ ਝੂਠ ਅਪਰਾਧ ਮਾਰ ਕੇ ਉਹਨਾਂ ਤੋਂ ਲੈ ਲਈ, ਤਾਂ ਉਹ ਝੋਟੀ ਸਦਾ ਹੀ ਦੁੱਧ ਦਿੰਦੀ ਸੀਗੀ।
ਅੱਛਾ ਜੀ।
ਅਸਰ ਝੋਟੀ ਉਦੋਂ ਉਸ ਟਾਈਮ ਦਾ ਬੰਦਾ ਸੂਈਆਂ ਮੱਝਾਂ ਤੋਂ ਦੁੱਧ ਲੈਂਦਾ ਗਾ, ਪਰ ਅਸਰ ਝੋਟੀ ਦੁੱਧ ਦਿੰਦੀ ਸੀ।
ਜੀ। ਹੂੰ।
ਬਾਬਾ ਜੀ ਨੇ ਉਹਨਾਂ ਤੋਂ ਝੋਟੀ ਵਾਪਸ ਲੈ ਕੇ ਉਹਨਾਂ ਨੇ ਬਾਬਾ ਜੀ ਦਾ ਸਿਰ ਕਲਮ ਕਰ ਦਿੱਤਾ।
ਅੱਛਾ ਜੀ।
ਸਿਰ ਕਲਮ ਹੋਣ ਦੇ ਨਾਲ ਬਾਬਾ ਜੀ ਜਦੋਂ ਉੱਧਰੋਂ ਲੜਦੇ ਲੜਦੇ ਪਾਕਿਸਤਾਨ 'ਚੋਂ ਇੱਧਰ ਆਏ ਆ, ਤਾਂ ਸਿੱਖਾਂ ਵਾਲੀ ਬੀੜ ਇੱਥੇ ਸਿਰ ਉਹਨਾਂ ਦਾ ਧੜ ਠੰਡਾ ਹੋਇਆ ਸੀ। ਉੱਥੇ ਇੱਕ ਲੇਡੀ ਸੀ ਜੋ ਨੀਲ ਅਟੇਰ ਰਹੀ ਸੀ। ਉਸ ਟਾਈਮ ਆਪਣੇ ਨੀਲ ਦਿੰਦੇ ਹੁੰਦੇ ਸੀਗੇ ਸੂਤ ਨੂੰ।
ਅੱਛਾ ਜੀ।
ਨੀਲ ਅਟੇਰਦੀ ਜਦੋਂ ਬਾਬੇ ਸਿਰ ਠੰਡਾ ਹੋ ਗਿਆ ਤਾਂ ਠੰਡਾ ਹੋ ਗਿਆ ਇੱਥੇ।
ਅੱਛਾ ਜੀ।
ਅਤੇ ਫਿਰ ਬਾਬਾ ਜੀ ਨੂੰ ਚਾਹੁਣ ਵਾਲੇ ਸੀਗੇ ਪੰਜ ਪੀਰ ਅਤੇ ਗੁਰੂ ਗੋਰਖਨਾਥ ਜੀ ਦੇ ਚੇਲੇ।
ਹੂੰ। ਠੀਕ ਹੈ।
ਬਾਬਾ ਜੀ 'ਤੇ ਅਪਾਰ ਕਿਰਪਾ ਰਹੀ ਆ ਪੰਜਾਂ ਪੀਰਾਂ ਦੀ, ਗੁਰੂ ਗੋਰਖਨਾਥ ਜੀ ਦੀ, ਨੌ ਨਾਥਾਂ ਦੀ, ਬਵੰਜਾ ਵੀਰਾਂ ਦੀ ਅਤੇ ਮਾਤਾ ਕਾਲੀ ਦੀ।
ਹੂੰ। ਠੀਕ ਹੈ ਜੀ।
ਉਹ ਜਦੋਂ ਉੱਥੋਂ ਬਾਬਾ ਜੀ ਰੁਖਸਤ ਹੋਏ ਦੁਨੀਆ ਤੋਂ, ਉਹਨਾਂ ਦੇ ਨਾਮ ਦੀ ਇੱਟ ਰਹਿ ਗਈ ਸੀ, ਜਿਹਨੂੰ ਅਸੀਂ ਪੂਜਦੇ ਹਾਂ ਇਸ ਟਾਈਮ।
ਠੀਕ ਹੈ ਜੀ।
ਇੱਟ ਦੇ ਉੱਪਰ ਚਿਰਾਗ ਲੱਗਦੇ ਆ, ਠੀਕ ਆ।
ਠੀਕ ਹੈ।
ਜਿਹੜੀ ਸ਼ਰਾਬ ਚੜ੍ਹਦੀ ਆ ਬਾਬਾ ਜੀ ਦੇ ਨਾਮ ਦੀ, ਉਹ ਮਾਤਾ ਕਾਲੀ ਦੇ ਨਾਮ ਦੀ ਚੜ੍ਹਦੀ ਆ ਜੀ।
ਅੱਛਾ ਜੀ।
ਬਾਬਾ ਜੀ ਨਹੀਂ ਪੀਂਦੇ ਸੀ, ਕਿਉਂਕਿ ਜਿਹੜੇ ਪੀਰ ਫਕੀਰ ਹੁੰਦੇ ਆ, ਇਹ ਕਦੇ ਵੀ ਨਸ਼ੇ ਨੂੰ ਹੱਥ ਨਹੀਂ ਲਾਉਂਦੇ।
ਹੂੰ
ਉਹਨਾਂ ਤੇ ਕਿਰਪਾ ਸਦਕਾ, ਮਾਤਾ ਕਾਲੀ ਦੀ ਕਿਰਪਾ ਸਦਕਾ ਸ਼ਰਾਬ ਚੜਾਈ ਜਾਂਦੀ ਹੈ। ਜਦੋਂ ਬਾਬਾ ਜੀ ਦੁਨੀਆ ਤੋਂ ਰੁਖਸਤ ਹੋਏ ਆ, ਉਹਨਾਂ ਦਾ ਜਿਹੜਾ ਨਾਮ ਦਾ ਦੇਣਾ ਲੈਣਾ ਸੀ, ਬਾਬਾ ਜੀ ਇਹ ਕਹਿ ਗਏ ਸੀ, ਨੂੰਹ ਨੂੰਹ ਪੁੱਤ ਪੁੱਤਰਿਆਂ ਵਾਲੇ ਸੀ, ਕਹਿ ਗਏ ਸੀ ਵੀ ਮੇਰੇ ਨਾਮ ਦਾ ਜਿਹੜਾ ਦੇਣਾ ਲੈਣਾ ਤੁਸੀਂ ਮਰਾਸੀ ਨੂੰ ਦੇਣਾ।
ਹੂੰ ਹੂੰ
ਜੋ ਵੀ ਅੱਜ ਦੇ ਟਾਈਮ 'ਚ ਸਾਨੂੰ ਤਿਲ ਫੁੱਲ ਚੜ੍ਹਦਾ ਬਾਬਾ ਜੀ ਦੇ, ਸਾਡੇ ਬਾਬੇ ਸਿੱਧ ਜਿਉਂ ਦੇ ਨਾਮ ਦਾ ਚੜ੍ਹਦਾ, ਕਿਉਂਕਿ ਸਿੱਧ ਜਿਉਣ ਬਾਬਾ ਜੀ ਬਾਬਾ ਕਾਲਾ ਮਹਿਰ ਦੇ ਨਾਲ ਹੁੰਦੇ ਸੀਗੇ, ਉਹਨਾਂ ਦੇ ਨਾਮ ਤੋਂ ਸਾਨੂੰ ਭੇਟਾ ਚੜ੍ਹਦੀ ਆ।
ਹੂੰ
ਮਾਤਾ ਕਾਲੀ ਜੀ ਨੇ ਫਿਰ ਬਾਬਾ ਜੀ ਨੂੰ ਆਖਿਆ ਵੀ ਤੁਹਾਡੇ ਨਾਮ ਦਾ ਦੇਣਾ ਲੈਣਾ ਤਾਂ ਤੁਸੀਂ ਦੇ ਚੱਲੇ ਹੋ, ਮੇਰੇ ਨਾਮ ਦਾ ਕਿੱਥੇ ਲੱਗੂਗਾ?
ਹੂੰ ਹੂੰ
ਉਹ ਫਿਰ ਕਹਿ ਗਏ ਵੀ ਜਿੱਥੇ ਮੇਰੇ ਨਾਮ ਦਾ ਦੇਣਾ ਲੱਗਣਾ ਲੱਗਣਾ ਉੱਥੇ ਤੇਰਾ ਵੀ ਲੱਗੂ, ਤਾਂਹੀਓ ਸਾਨੂੰ ਸ਼ਰਾਬ ਚੜ੍ਹਦੀ ਹੈ ਜੀ।
ਅੱਛਾ ਜੀ, ਤੇ ਬਾਬਾ ਜੀ ਦਾ ਜਿਹੜਾ ਸਰੀਰ ਸੀਗਾ ਉਹਦਾ ਕੀ ਕੀਤਾ ਫਿਰ ਇਹਨਾਂ ਨੇ ਅੰਤਿਮ ਸੰਸਕਾਰ ਜਿਹੜਾ?
ਉਹ ਜੀ ਜਦੋਂ ਗੁਰੂ ਗੋਰਖਨਾਥ ਜੀ ਦੇ ਚੇਲੇ ਤੇ ਪੰਜ ਪੀਰਾਂ ਦੇ ਚੇਲੇ, ਜਦੋਂ ਉਹਨਾਂ ਆਪਸ ਵਿੱਚ ਟਕਰਾਅ ਹੋ ਗਿਆ ਵੀ ਉਹ ਕਹਿੰਦੇ ਅਸੀਂ ਦਫਨਾਉਣਾ, ਦੂਸਰੀ ਧਿਰ ਕਹਿੰਦੀ ਸੀ ਅਸੀਂ ਇਹਨੂੰ ਸੰਸਕਾਰ ਕਰਨਾ ਗਾ।
ਹੂੰ ਹੂੰ ਜੀ, ਠੀਕ ਹੈ ਜੀ।
ਬਾਬਾ ਜੀ ਦੀ ਦੇਹ ਇੱਟਾਂ ਉੱਪਰ ਪਈ ਸੀ।
ਹੂੰ
ਉਹ ਜੋ ਦੋਨਾਂ ਦਾ ਆਪਸ ਵਿੱਚ ਕੋਈ ਵਿਚਾਰ ਵਟਾਂਦਰਾ ਨਹੀਂ ਬਣਿਆ ਤਾਂ ਬਾਬਾ ਜੀ ਦੀ ਦੇਹ ਰੁਖਸਤ ਹੋ ਗਈ ਸੀ ਦੁਨੀਆ ਤੋਂ, ਉੱਡ ਗਈ ਸੀ।
ਹੂੰ ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਉਹਨਾਂ ਦਾ ਨਾ ਸੰਸਕਾਰ ਹੋਇਆ ਤੇ ਨਾ ਨਾ ਦਫਨਾ ਹੋਇਆ ਜੀ। ਹਾਂਜੀ।
ਮਤਲਬ ਜਿਹੜੇ ਇੱਥੇ ਦੇਖਿਆ ਕਿ ਮਤਲਬ ਮਿੱਟੀ ਕੱਢਦੇ ਆ ਜਿੱਥੇ, ਉਹਦੀ ਕੀ ਮਤਲਬ ਹੈ ਮਹਾਨਤਾ?
ਮਿੱਟੀ ਸਾਡੇ ਬਜ਼ੁਰਗ ਦੀ ਕੱਢੀ ਜਾਂਦੀ, ਬਾਬੇ ਸਿੱਧ ਜਿਉਣ ਦੀ।
ਅੱਛਾ ਜੀ।
ਬਾਬਾ ਜੀ ਦੇ ਨਾਲ ਦੋ ਜਾਣੇ ਹੁੰਦੇ ਸੀਗੇ, ਇੱਕ ਬਾਬਾ ਸਿੱਧ ਜਿਉਣ ਸੀ, ਇੱਕ ਸੀ ਪੰਡਤ ਜੀ।
ਹੂੰ ਹੂੰ ਹੂੰ
ਪੰਡਤ ਰਸੋਈਆ ਸੀ। ਪੰਡਤ ਨੇ ਹੀ ਬਾਬਾ ਜੀ ਨੂੰ ਬਾਬਾ ਜੀ ਬਾਰੇ ਭੱਟੀਆਂ ਨੂੰ ਦੱਸਿਆ ਸੀ ਵੀ ਇੱਦਾਂ ਕਰਕੇ ਸੌਂਦੀ, ਤਾਂਹੀਓ ਉਹਨਾਂ ਦੀ ਜਿਹੜਾ ਸੀਸ ਕਲਮ ਕਰ ਦਿੱਤਾ ਗਿਆ ਸੀ। ਇੱਕ ਸਾਡੇ ਬਜ਼ੁਰਗ ਦੀ, ਸਾਡੇ ਬਜ਼ੁਰਗ ਨੇ ਸਦਾ ਹੀ ਬਾਬੇ ਕਾਲੇ ਮਹਿਰ ਦੀ ਆਪਣੀ ਸੇਵਾ ਕੀਤੀ ਆ, ਤਾਂਹੀਓ ਉਹਦਾ ਦੇਣਾ ਲੈਣਾ ਸਾਨੂੰ ਚੜ੍ਹਦਾ।
ਠੀਕ ਹੈ, ਠੀਕ ਹੈ,
ਉਹਦੀ ਸਾਡੀ ਸੇਵਾ ਮੁਤਾਬਕ ਜੋ ਵੀ ਦੇਣਾ ਲੈਣਾ ਉਹਦੀ ਸੇਵਾ ਦਾ ਹੀ ਸਾਨੂੰ ਮਿਲਦਾ ਰਿਹਾ ਜੀ।
ਠੀਕ ਠੀਕ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।